ਸਾਰੇ ਬੋਲੋ, ਥਾਲ ਵਿੱਚ ਤਿੰਨ ਸਤ ਸੰਤੋਖ ਅੰਮ੍ਰਿਤ ਨਾਮ ਜਿਸ ਕਾ ਸਭਸ। ਕਹਿੰਦੇ ਸਾਰਿਆਂ ਦਾ ਹੀ ਆਧਾਰ ਹੋ ਜੂ, ਛਕ ਲੋ, ਮਿੰਨਤ ਵਾਲੀ ਗੱਲ। ਕਿਉਂਕਿ ਪਿਆਰਿਓ, ਰਮਾਲਾ ਸਾਹਿਬ ਨਾ ਜ਼ਿਆਦੇ ਪਾਈਏ ਤੇ ਆਪਾਂ ਛਕੀਏ। ਜਦੋਂ ਭੁੱਖ ਲੱਗੀ ਹੋਵੇ ਨਾ ਤੇ ਮਾਤਾ ਘਰੇ ਨਾ ਵੀ ਹੋਵੇ, ਸਿੰਘਣੀ ਨਾ ਵੀ ਹੋਵੇ, ਤੇ ਬੰਦਾ ਆਪੇ ਰਸੋਈ ਦਾ ਦਰਵਾਜ਼ਾ ਲੱਭ ਲੈਂਦਾ, ਆਖੋ ਵਾਹਿਗੁਰੂ। ਤੇ ਜਦੋਂ ਰੱਜਿਆ ਹੋਵੇ, ਭਾਵੇਂ ਸਿੰਘਣੀ ਲਿਆ ਕੇ ਦਵੇ, ਕਹਿੰਦਾ ਲੂਣ ਘੱਟ ਆ, ਕੋਈ ਕਹਿੰਦਾ ਮਿਰਚਾਂ ਜ਼ਿਆਦੀਆਂ ਏ। ਇਦਾਂ ਹੀ ਇਹ ਥਾਲ ਤਿਆਰ ਹੋਇਆ, ਰਾਗੀ ਸਿੰਘ ਵਿੱਚੋਂ ਕੜਛਾ ਭਰ ਭਰ ਕੇ ਵਰਤਾ ਗਏ, ਪਰ ਤੂੰ ਫੇਰ ਆਖਿਆ ਵੀ ਨਹੀਂ, ਮਿੱਠਾ ਘੱਟ ਆ। ਤੇ ਹੁਣ ਰਹਿੰਦੀ ਕਸਰ ਜਿਹੜੀ ਹੈ, ਮਹਾਰਾਜ ਸੱਚੇ ਪਾਤਸ਼ਾਹ ਸਾਡੀਆਂ ਡਿਊਟੀਆਂ ਲਾਈਆਂ ਵੀ ਲਿਆਓ ਵੀ। ਅਸੀਂ ਤੇ ਉਸ ਕੜਛੀ ਵਰਗੇ ਆ। ਮਹਾਂਪੁਰਖ ਹੱਸਦੇ ਹੁੰਦੇ ਐ ਕਿ ਕਹਿੰਦੇ ਕੜਛੀ ਵਿਚਾਰੀ ਸਾਰਿਆਂ ਦੀਆਂ ਥਾਲੀਆਂ ਭਰਦੀ ਤੇ ਆਪ ਖਾਲੀ, ਆਖੋ ਸਤਨਾਮ। ਸੱਚੀ ਗੱਲ ਜੇ ਗੁਰਮੁਖੋ, ਸੰਗਤਾਂ 'ਚ ਰੱਬ ਵਸਦਾ, ਤੁਸੀਂ ਬੜੇ ਕਰਮਾਂ ਵਾਲੇ। ਅਸੀਂ ਤੇ ਮਤਬਲੀ ਆ ਵੀ ਸਾਨੂੰ ਸੱਦਿਆ ਤੇ ਤਾਂ ਆਏ, ਉਦਾਂ ਨਹੀਂ ਹੋਣਾ। ਜਿੰਨੇ ਸਾਡੀ ਸ਼੍ਰੇਣੀ ਆ ਨਾ ਰਾਗੀ ਢਾਡੀ ਕਵੀਸ਼ਰ, ਕਦੇ ਕਿਤੇ ਵੇਖ ਲਿਓ ਜਲਵਾ ਸਾਹਿਬ ਬੈਠੇ ਥੋੜੇ ਹੀ ਆ, ਜਿਹੜੇ ਕਿਤੇ ਸੁਣਨ ਅਸੀਂ ਸੁਣਾਉਣ ਵਾਲੇ ਹੀ, ਆਖੋ ਸਤਨਾਮ। ਪਰ ਮਹਾਂਪੁਰਖ ਕਹਿੰਦੇ ਹੁੰਦੇ ਸੀ, ਬਾਬਾ ਜਗਜੀਤ ਸਿੰਘ ਕਹਿੰਦੇ, ਗਿਆਨੀ ਜੀ ਕਿਸੇ ਨੂੰ ਸੁਣੋ ਤੇ ਕੋਈ ਤੁਹਾਨੂੰ ਵੀ ਸੁਣੂਗਾ, ਵੀ ਕੱਲਾ ਤੁਸੀਂ ਕੜਛੀਆਂ ਭਰ ਕੇ ਵਰਤਾਇਓ ਨਾ, ਕਿਤੇ ਗੱਫਾ ਲਾਇਆ ਕਰੋ। ਬੜੀ ਕਿਰਪਾ ਹੁੰਦੀ ਜੀ। ਧੰਨ ਸ਼੍ਰੀ ਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ, ਜਿਨ੍ਹਾਂ ਦੇ ਗੋਦ ਚੋਂ ਦਾਸ ਆਏ ਨੇ। ਮਹਾਰਾਜ ਅੱਠ ਅੱਠ ਘੰਟੇ ਸੰਗਤ ਵਿੱਚ ਬਹਿ ਕੇ ਕੀਰਤਨ ਸੁਣਿਆ ਕਰਦੇ ਸਨ, ਇੰਨਾ ਆਨੰਦ ਮਾਣਦੇ ਸੀ। ਇਹ ਥਾਲ ਬੜਾ ਮਹਿੰਗਾ ਜੀ, ਇਸ ਥਾਲ ਨੂੰ ਸੱਤ ਸੌ ਅੱਠ ਸੌ ਸਾਲ ਲੱਗਾ ਤਿਆਰ ਹੋਣ ਨੂੰ, ਪਰ ਕਰੀਏ ਕੀ, ਅੱਜ ਬਦਕਿਸਮਤੀ ਜਿਹੜਾ ਥਾਲ ਬਾਹਰ ਲੱਗਾ ਏ, ਉਸ ਥਾਲ ਨੂੰ ਚਾਰ ਘੰਟੇ ਤੇ ਸਾਰੇ ਰੱਜ ਕੇ ਛਕਦੇ ਐ। ਐਸ ਥਾਲ ਨੂੰ ਕਿੰਨੀਆਂ ਸਦੀਆਂ ਲੱਗੀਆਂ, ਸੌ ਸਾਲ ਦੀ ਸਦੀ ਹੈ ਤੇ ਲਓ ਕਿੰਨਾ ਸਮਾਂ ਬਣਦਾ ਹੈ ਗੁਰਮੁਖੋ ਇਸ ਥਾਲ ਨੂੰ। ਪਰ ਪਤਾ ਨਹੀਂ ਕਿਉਂ ਅੱਜ ਸਿੱਖ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ, ਆਖੋ ਸਤਿਨਾਮ। ਏਡਾ ਪਿਆਰਾ ਥਾਲ ਹੈ। ਮਹਾਰਾਜ ਕਹਿੰਦੇ ਛਕ ਲੋ, ਛਕ ਲੋ, ਕਹਿੰਦੇ ਫੁੱਲ ਖਿੜਦਾ ਆਵਾਜ਼ ਦਿਓ ਥੱਲਿਓਂ ਕਿਰਪਾ ਕਰਕੇ। ਕਹਿੰਦੇ ਫੁੱਲ ਖਿੜਦਾ ਤੇ ਭੌਰਾ ਆਪੇ ਆਉਂਦਾ। ਬੋਲੀ ਚੱਲਿਓ ਜਿਹੜੇ ਪਿਆਰ ਰੱਖਦੇ ਹੋ, ਬਾਤਾਂ ਪਾਉਣੀਆਂ ਆਪਾਂ।
ਇੱਕ ਹੁੰਦੀ ਸਿਫਤ ਸਲਾਹ, ਇੱਕ ਹੁੰਦੀ ਕਥਾ, ਦੋਵਾਂ 'ਚ ਫਰਕ ਜੇ। ਕਥਾ ਹੁੰਦੀ ਹੈ ਇਤਿਹਾਸ ਦੀ ਲੜੀਵਾਰ ਤੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਸਿੰਘ ਨਾਲ ਬੈਠੇ ਕਥਾਵਾਚਕ ਗੁਰਮੁਖ ਪਿਆਰੇ ਆਏ ਆ। ਉਹ ਸਿੰਘ ਪੜ੍ਹਦਾ, ਦੂਜਾ ਅਰਥ ਕਰਦਾ, ਉਹ ਪੜ੍ਹਦਾ ਗਿਆਨੀ ਖਾਲਸਾ ਜੀ ਸ੍ਰੀਮਾਨ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਲੜੀਵਾਰ ਕਥਾ ਕੀਤੀਆਂ, ਗਿਆਨੀ ਗੁਰਬਚਨ ਸਿੰਘ ਜੀ ਨੇ ਕੀਤੀਆਂ, ਨਾਲ ਦੇ ਸਿੰਘ ਨੂੰ ਸਾਹ ਨਹੀਂ ਲੈਣ ਦਿੰਦੇ, ਆਖੋ ਸਤਨਾਮ। ਉਹ ਹੁੰਦੀ ਕਥਾ। ਆਪਾਂ ਸਮਾਗਮ ਆ, ਇੱਥੇ ਆਪਾਂ ਸਿਫਤ ਤੇ ਸਲਾਹ ਕਰਨੀ। ਸਿਫਤ ਸਲਾਹ ਤਾਂ ਹੀ ਹੋਣੀ ਜੇ ਤੁਹਾਡਾ ਹੰਗਾਰਾ ਹੋਊਗਾ, ਤਾਂ ਸਮਝ ਪੈਣੀ ਹੈ ਗੁਰਮੁਖੋ। ਇਸ ਕਰਕੇ ਪਿਆਰ ਤਾਂ ਹੀ ਬਣਦਾ ਏ। ਕਹਿੰਦੇ ਨਾ ਸ਼ਿਵ ਜੀ ਕਥਾ ਕਰਦਾ ਤੇ ਪਾਰਵਤੀ ਸੌਂ ਗਈ। ਅੱਜ ਕਥਾ ਕੀਰਤਨ 'ਚ ਕਮੀ ਨਹੀਂ, ਸਮਾਗਮਾਂ 'ਚ ਵੀਰਾਂ ਨੇ ਪਤਾ ਨਹੀਂ ਕਿੰਨੀ ਕੁ ਮਿਹਨਤ ਕੀਤੀ। ਇਹ ਨਾ ਕਿਉਂ ਵੀ ਬਾਬੇ ਖੁਸ਼ਾਮਦ ਕਰਦੇ ਜੇ, ਨਹੀਂ, ਮੇਰੇ ਪੰਜਵੇਂ ਪਾਤਸ਼ਾਹ ਦੇ ਬਚਨ ਨੇ, ਕੋਈ ਜਨ ਹਰ ਸਿਉ ਦੇਵੈ। ਕਹਿੰਦੇ ਜਿਨ੍ਹਾਂ ਨੇ ਉਪਰਾਲਾ ਕੀਤਾ ਨਾ, ਇਹ ਚਾਨਣੀਆਂ ਲਾਈਆਂ, ਮੈਟ ਵਿਛਾਏ, ਲੰਗਰ ਬਣਾਏ ਤੇ ਘਰ ਘਰ ਸੱਦਾ ਦਿੱਤਾ, ਬੈਨਰ ਲਾਏ, ਮੇਰੇ ਗੁਰੂ ਅਰਜਨ ਸਾਹਿਬ ਉਹਨਾਂ ਨੂੰ ਕਿਸ ਅੱਖ ਨਾਲ ਵੇਂਦੇ ਐ। ਹਜ਼ੂਰ ਕਹਿੰਦੇ ਕੋਈ ਜਨ ਹਰ ਸਿਉ ਦੇਵੈ, ਕਹਿੰਦੇ ਜਿਹੜਾ ਜੋੜਨ ਦੀ ਗੱਲ ਕਰੂਗਾ। ਇਹ ਮੈਂ ਨਾ ਖੁਸ਼ ਕਿਸਮਤੀ ਜੇ ਜਿਹੜੇ ਨੌਜਵਾਨ ਰਹਿ ਗਏ ਪੰਜਾਬ 'ਚ, ਚਲੋ ਸੋਹਣਾ ਉਪਰਾਲਾ। ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਆ, ਚਲੋ ਕਹਿੰਦੇ ਮੇਰੀਆਂ ਲੱਤਾਂ ਬਹੁਤ ਖਿੱਚਦੇ ਆ, ਕਹਿੰਦੇ ਡਿੱਗਦਾ ਨਹੀਂ। ਤੇ ਇੱਕ ਮਿਲਿਆ ਕਹਿੰਦਾ ਤੁਸੀਂ ਲੱਤਾਂ ਹੀ ਵੇਖੀ ਜਾਂਦੇ ਆ, ਇਹ ਡਿੱਗਦਾ ਨਹੀਂ, ਕਹਿੰਦੇ ਇਹਦੀ ਬਾਂਹ ਗੁਰੂ ਨਾਨਕ ਸਾਹਿਬ ਨੇ ਫੜੀ, ਆਖੋ ਸਤਨਾਮ। ਇਹ ਵੀ ਚੱਕਰ ਹੁੰਦਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਘਰ 'ਚ ਸੁਖਮਨੀ ਸਾਹਿਬ ਦੀ ਸਲਾਹ ਨਹੀਂ ਰੋਕ ਆਉਂਦੀ, ਸਮਾਗਮ ਕਰਾਉਣੇ ਸੌਖੇ ਆ। ਇਹ ਬੜੀ ਕਿਰਪਾ ਮਹਾਰਾਜ ਦਾ ਤਰਸੀ ਕਹਿ ਲੋ, ਫਿਰ ਜਾ ਕੇ ਕਿਤੇ ਆ ਬਖਸ਼ਿਸ਼ਾਂ ਮਿਲਦੀਆਂ। ਵੱਡੇ ਭਾਗ ਭੇਟੇ ਗੁਰਦੇਵਾ ਕੋਟ ਅਪਰਾਧ। ਬੜਾ ਕੁਝ ਅੱਜ ਲੈ ਜਾਣਾ ਤੁਸੀਂ ਗੁਰਮੁਖੋ, ਮਹਾਰਾਜ ਸੱਚੇ ਪਾਤਸ਼ਾਹ ਦੇ ਤਰਸ ਥੱਲੇ ਬੈਠੇ ਆ। ਹਜ਼ੂਰ ਪਾਤਸ਼ਾਹ ਕਹਿੰਦੇ ਪਹਿਲਾਂ ਧੰਨਵਾਦ ਕਰੀਏ ਨਾ ਜਿੰਨਾ ਸ਼ੁਰੂ ਕੀਤਾ। ਮਹਾਰਾਜ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ। ਮੈਂ ਗੁਰੂ ਰਾਮਦਾਸ ਬਾਪੂ ਦੇ ਚਰਨ ਫੜਨੇ ਅੱਜ ਹੁਕਮ ਹੋਇਆ ਵੀ ਤੁਸੀਂ ਹਰ ਵਾਰੀ ਕੰਨੀ ਸਿਖਾ ਜਾਂਦੇ, ਐਤਕੀ ਸੁਣਨਾ। ਤੇ ਵਾਰ-ਵਾਰ ਸਿੰਘ ਬੇਨਤੀਆਂ ਕਰਦੇ, ਆਪਾਂ ਨਹੀਂ ਸੁਣਾ ਸਕਦੇ, ਗੁਰੂ ਗੁਰੂ ਕਿਰਪਾ ਕਰੇਗਾ। ਉਹ ਗੁਰੂ ਰਾਮਦਾਸ ਦੀ ਮਹਿਮਾ ਕਥ ਹੈ, ਪਰ ਤੁਸੀਂ ਨਾਲ ਥੋੜਾ ਜਿਹਾ ਸਪੋਰਟ ਕਰਦੇ ਹੋ ਤੇ ਕਿਰਪਾ ਹੋ ਜਾਂਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਦਇਆ ਕਰਦੇ ਨੇ, ਰਹਿਮਤ ਕਰਦੇ। ਕਹਿੰਦੇ ਫੁੱਲ ਖਿੜਦਾ ਤੇ ਭੌਰਾ ਭੱਜਾ ਆਉਂਦਾ, ਦੀਵਾ ਜਗਦਾ ਤੇ ਪਤੰਗਾ ਬੋਲਦੇ ਨਹੀਂ ਜੇ ਭੱਜਾ ਆਉਂਦਾ, ਚੰਦਰਮਾ ਚੜ੍ਹਦਾ ਤੇ ਚਕੋਰ ਭੱਜਾ ਆਉਂਦਾ, ਕੰਡੇ ਹੇੜੇ ਦਾ ਸਾਜ਼ ਵੱਜਦਾ ਤੇ ਹਿਰਨ ਬਾਬਾ ਤੇਰੇ ਸਿੱਖ ਕਿੱਦਾਂ ਦੇ ਆ, ਤੂੰ ਆਵਾਜ਼ਾਂ ਮਾਰਦਾ ਏ ਤਾਂ ਵੀ ਕਹਿੰਦੇ ਅਸੀਂ ਨਹੀਂ ਆਉਣਾ। ਆਖੋ ਸਤਨਾਮ। ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ। ਦੀਵਾਨ ਗੂੰਜਣਾ ਚਾਹੀਦਾ, ਇੰਨੀਆਂ ਸੰਗਤਾਂ ਬੈਠੀਆਂ। ਪ੍ਰੋਫੈਸਰ ਸਤਬੀਰ ਸਿੰਘ ਕਹਿੰਦੇ, ਮੈਂ ਦਾਦੀ ਨੂੰ ਪੁੱਛਿਆ, ਦਾਦੀ ਤੂੰ ਵਿਆਹ ਵਾਲੇ ਘਰ ਗੀਤ ਗਾਏ ਆ ਤੇ ਆ ਤੇਰੀ ਝੋਲੀ 'ਚ ਪਤਾਸੇ ਪਾਏ ਇਹਨਾਂ ਨੇ। ਕਹਿੰਦੇ ਮੈਨੂੰ ਪਿਆਰ ਦਿੱਤਾ, ਪਿਆਰ। ਤੇ ਗਿਆਨੀ ਜੀ ਪ੍ਰੋਫੈਸਰ ਸਾਹਿਬ ਕਹਿੰਦੇ, ਅੰਮੀ ਤੂੰ ਇਹਨਾਂ ਦੇ ਘਰ ਦੋ ਘੰਟੇ ਰੌਲਾ ਪਾਇਆ, ਗੰਦੇ ਗੀਤ ਬੋਲੀਆਂ ਤੇ ਤੈਨੂੰ ਪਤਾਸੇ ਮਿਲਿਆ, ਜੇ ਕਿਤੇ ਬਾਬੇ ਨਾਨਕ ਦੀ ਬਾਣੀ ਪੜ੍ਹ ਲੈ ਤੇਰਾ ਲੋਕ ਪਰਲੋਕ ਸਵਾਰਿਆ ਜਾਵੇ। ਇਹ ਮਹਿੰਗਾ ਖਜ਼ਾਨਾ ਜੇ ਗੁਰਮੁਖੋ, ਜਿੱਦਣ ਆਪਾਂ ਮਰਨਾ ਜੇ, ਆਪਣੀ ਜ਼ਮੀਨ ਜਾਇਦਾਦ ਸੋਨਾ ਚਾਂਦੀ ਲੀੜੇ ਕੱਪੜੇ ਸਭ ਖੁੱਸ ਜਾਣੇ, ਪਰ ਆ ਜਿਹੜਾ ਖਜ਼ਾਨਾ ਇੱਥੇ ਸ਼ਬਦ ਦਾ ਏ, ਮਹਾਰਾਜ ਕਹਿੰਦੇ ਤਿੰਨ ਚੀਜ਼ਾਂ ਬੰਦੇ ਨੂੰ ਲੁੱਟਦੀਆਂ ਏ, ਅੱਗ, ਪਾਣੀ ਤੇ ਘਰ ਦੇ। ਉਥੇ ਲਿਖਿਆ ਕਹਿੰਦੇ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹੇ ਨਾ ਸਕੈ। ਸਭ ਤੋਂ ਵੱਡੇ ਚੋਰ ਆ ਆਪਣੇ ਘਰ ਦੇ। ਜਿੱਦਣ ਅੱਖਾਂ ਮੀਟ ਗਏ ਨਾ ਪਹਿਲਾਂ ਬਟੂਆ ਕੱਢਣਾ ਤੇਰਾ, ਫਿਰ ਲਾਉਣਗੇ ਤੇਰੀਆਂ ਵਾਲੀਆਂ ਤੇ ਚੈਨੀ ਤੇ ਤੇਰੀ ਛਾਪ ਜਿਹੜੀ ਮੋਟੀ ਮੰਗ ਕੇ ਪਾਈ ਵਿਚੋਲੇ ਤੋਂ। ਆਖੋ ਸਤਨਾਮ। ਕਿਉਂਕਿ ਗੁਰਬਾਣੀ ਵਾਲਾ ਤਾਂ ਨੱਪ ਜਾਂਦਾ ਜੇ, ਸੁਣ ਲਓ ਗੁੱਸਾ ਨਾ ਕਰ ਲਿਓ। ਮਹਾਰਾਜ ਕਹਿੰਦੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ, ਆਪਦੀ ਮਿਹਨਤ ਨਾਲ ਭਾਵੇਂ ਜੋ ਮਰਜ਼ੀ ਕਰੋ, ਮੰਗ ਕੇ ਨਹੀਂ ਪਾਈਦਾ ਹੁੰਦਾ। ਗੁਰੂ ਰਾਮਦਾਸ ਜੀ ਦਾ ਜੀਵਨ ਆਰੰਭ ਹੋਣ ਲੱਗਾ। ਮਹਾਰਾਜ ਕਹਿੰਦੇ ਲੋੜਵੰਦ ਬਣ ਜੀ, ਪ੍ਰੇਮੀ ਬਣ ਜੀ, ਪਿਆਰਾ ਬਣ ਜੀ, ਪਰ ਕਦੇ ਮੁਥਾਜ ਨਾ ਬਣੀ। ਆਖੋ ਸਤਨਾਮ। ਜਿਹਨੇ ਜ਼ਿੰਦਗੀ 'ਚ ਸੰਘਰਸ਼ ਕਰਨਾ ਨਾ, ਬੜੀਆਂ ਸੰਗਤਾਂ ਗੁਰਦੁਆਰੇ ਆਉਂਦੀਆਂ, ਬਾਬਾ ਜੀ ਅਸੀਂ ਦੁਖੀ ਆ। ਮੈਂ ਕਿਹਾ ਤੈਨੂੰ ਦੋ ਦੁੱਖ ਹੋਣਗੇ, ਤਿੰਨ ਰੋਈ ਜਾਨਾ ਏ। ਜੇ ਦੁੱਖਾਂ ਦੀ ਦਾਸਤਾਨ ਵੇਖਣੀ ਤੇ ਗੁਰੂ ਰਾਮਦਾਸ ਦੀ ਕਥਾ ਸੁਣੀ। ਸੋ ਮੇਰਾ ਸਮਾਂ ਚੱਲ ਰਿਹਾ, ਆਪਾਂ ਇੱਧਰ ਉੱਧਰ ਨਾ ਜਾਈਏ। ਸੰਗਤ ਦਾ ਹੁਕਮ ਬੜੇ ਪਿਆਰ ਨਾਲ ਹੋਇਆ ਤੇ ਆਪਾਂ ਉਸ ਲੜੀ ਨੂੰ ਆਰੰਭ ਕਰਨ ਦਾ ਯਤਨ ਕਰੀਏ। ਗੁਰੂ ਪਾਤਸ਼ਾਹ ਕਿਰਪਾ ਦਇਆ ਕਰਦੇ, ਕਹਿੰਦੇ ਘਰਦਿਆਂ ਨੇ, ਚੋਰ ਨੇ, ਤਸਕਰ ਕਹਿੰਦੇ ਚੋਰ ਨੂੰ, ਕਹਿੰਦੇ ਇਹਨਾਂ ਨੇ ਤੇਰਾ ਬਟੂਆ, ਤੇਰੀ ਬੈਂਕ ਬੈਲੈਂਸ, ਤੇਰੀ ਜਾਇਦਾਦ ਇੱਕ ਮਿੰਟ 'ਚ ਲੁੱਟ ਲੈਣੀ। ਤੇ ਆ ਜਿਹੜਾ ਸੋਹਣਾ ਜਿਹਾ ਸਰੀਰ ਆ, ਜਿਹਨੂੰ ਪੈਂਤੀ ਪੈਂਤੀ ਸੌ ਦੇ ਸ਼ਿੰਗਾਰ ਕਰਦਾ, ਆਖੋ ਵਾਹਿਗੁਰੂ। ਵੈਸੇ ਮੈਨੂੰ ਸਾਰੇ ਲਾਮਾ ਹੀ ਦਿੰਦੇ ਹੁੰਦੇ, ਪਰ ਮੈਂ ਸੱਚ ਕਹਿਣੋਂ ਟਲਦਾ ਨਹੀਂ। ਜਦੋਂ ਤੇ ਸਰੀਰ ਦੀ ਕਰੀਮ ਤੇ ਪਰਫਿਊਮ ਲੈਣਾ ਏ, ਭਾਵੇਂ ਪੰਤਾਲੀ ਸੌ ਦਾ ਹੋਵੇ, ਪੰਜ ਹਜ਼ਾਰ ਦਿੰਦੇ ਆ। ਜਦੋਂ ਮਹਾਰਾਜ ਦੇ ਦਰਸ਼ਨ ਕਰਨੇ, ਕਹਿਣਗੇ ਟੁੱਟਾ ਰੁਪਈਆ ਹੈਗਾ।
ਇਹ ਧਿਆਨ ਦਿਆ ਜੀ, ਆਹ ਸਰੀਰ ਨੂੰ ਸਭ ਤੋਂ ਵੱਧ ਆਪਾਂ ਪਿਆਰ ਕਰਦੇ ਹਾਂ। ਕਦੇ ਇਹਨੂੰ ਮਾੜਾ ਕੱਪੜਾ ਨਹੀਂ ਪਾਇਆ, ਕਦੇ ਇਹਨੂੰ ਆਪਾਂ ਮਾੜੀ ਚੀਜ਼ ਥੱਲੇ ਨਹੀਂ ਰੱਖਿਆ। ਸੱਤਰ ਅੱਸੀ ਲੱਖ ਦੀ ਕੋਠੀ 'ਚ ਢਾਈ ਲੱਖ ਦਾ ਬੈੱਡ ਬਣਾਇਆ, ਏਸੀ ਲਾਇਆ, ਕਿਹਦੇ ਲਈ? ਆ ਸਰੀਰ ਲਈ। ਇਹਨੂੰ ਇੰਨਾ ਪਿਆਰ ਕਰਦੇ ਆ ਕਿਤੇ ਮੱਖੀ ਨਹੀਂ ਬਹਿਣ ਦਿੰਦੇ। ਗਰਮੀ 'ਚ ਏਸੀ ਤੇ ਠੰਡ 'ਚ ਹੀਟ ਲਾਉਣੇ। ਤੇ ਗੁਰਬਾਣੀ ਕਹਿੰਦੀ ਦੋ ਨੰਬਰ ਤੇ ਤੇਰਾ ਤਨ ਜਿਹਨੂੰ ਅੱਗ ਨੇ ਸਾੜ ਕੇ ਸਵਾਹ ਕਰ ਦੇਣਾ, ਤੇ ਤੀਜੇ ਨੰਬਰ ਤੇ ਕਹਿੰਦੇ ਉਹ ਅਸਤੀਆਂ ਪਾਣੀ 'ਚ ਜਾਣੀਆਂ, ਉਹ ਪਾਣੀ ਨੇ ਲੈ ਜਾਣੀਆਂ, ਤੇਰੇ ਪੱਲੇ ਰਹਿ ਜਾਣਾ ਏ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ। ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰਿਆਵਲੇ, ਸੇ ਜੰਤ ਪਏ ਹਰਿਆਵਲੇ। ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਇੰਨੀ ਤਾਕਤ ਜੇ ਸ਼ਬਦ ਵਿੱਚ। ਨਾਨਕ ਮਤੇ ਗੁਰੂ ਨਾਨਕ ਸਾਹਿਬ ਬੈਠੇ ਜਾ ਕੇ, ਤੇ ਬਹਿੰਦਿਆਂ ਸਾਰ ਜਦੋਂ ਕੀਰਤਨ ਸ਼ੁਰੂ ਹੋਇਆ ਨਾ, ਤੇ ਜਿਹੜੇ ਪਿੱਪਲ ਦੇ ਥੱਲੇ ਬੈਠੇ ਸੀ ਉਹ ਪਿੱਪਲ ਸੁੱਕਾ ਸੀ, ਇਤਿਹਾਸ ਗਵਾਹੀ ਦਿੰਦਾ ਜੇ ਗੁਰਮੁਖੋ ਤਰਕ ਨਾ ਕਰਿਓ। ਜਦੋਂ ਸ਼ਬਦ ਚੱਲਿਆ ਨਾ, ਸ਼ਬਦ ਦਾ ਔਰਾ ਏਡਾ ਜ਼ਬਰਦਸਤ ਸੀ, ਸੁੱਕੇ ਹੋਏ ਪਿੱਪਲ ਦੇ ਵਿੱਚੋਂ ਕਰੂੰਬਲਾਂ ਬਾਹਰ ਆ ਗਈਆਂ। ਆਖੋ ਸਤਨਾਮ। ਕਿੱਡੀ ਤਕੜੀ ਬਖਸ਼ਿਸ਼ ਬਾਣੀ, ਸਾਨੂੰ ਕੀ ਹੋ ਗਿਆ? ਅਸੀਂ ਗੁਰਦੁਆਰੇ ਦੇ ਅੰਦਰ ਹੀ ਲੜ ਪੈਂਦੇ। ਗੁਰੂ ਤੇ ਉਹੀ ਆ ਨਾ ਜਿਹੜਾ ਗੁਰੂ ਕਹਿੰਦਾ ਗੁਰੂ ਕੋਲ ਉੱਚੀ ਨਹੀਂ ਬੋਲਣਾ, ਤੇ ਆਪਾਂ ਤੇ ਉੱਥੇ ਹੀ ਬਹੁਤ ਕੁਝ ਕਰਦੇ ਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਬੋਲ ਨੇ ਜਿਹੜੇ ਤੁਸੀਂ ਸਾਰਿਆਂ ਦੀ ਰਸਨਾ ਤੇ ਕਬੂਲ ਕੀਤੇ। ਸਾ ਧਰਤੀ ਪਈ ਜਿੱਥੇ ਮੇਰਾ ਇੱਥੇ ਝੋਨਾ ਲੱਗਾ ਸੀ, ਪਤਾ ਨਹੀਂ ਕੋਈ ਆਉਂਦਾ ਕਿ ਨਹੀਂ, ਅੱਜ ਸਤਿਗੁਰੂ ਬੈਠੇ ਧਰਤੀ ਨੂੰ ਵੀ ਮੱਥੇ ਟਿਕਣ ਦਾ। ਆਖੋ ਸਤਨਾਮ। ਕਿੱਡੀ ਵੱਡੀ ਦਿਆਲਤਾ ਹੈ ਮੇਰੇ ਸਤਿਗੁਰੂ ਦੀ। ਸੇ ਜੰਤ ਭਏ ਹਰਿਆਵਲੇ ਜਿਨੀ ਮੇਰਾ ਸਤਿਗੁਰ। ਸੜਿਆ ਬਲਿਆ ਬੰਦਾ ਅੱਜ ਤੁਰਿਆ ਫਿਰਦਾ ਏ, ਮਾਯੂਸ ਹੋਇਆ ਫਿਰਦਾ ਜ਼ਿੰਦਗੀ ਤੋਂ, ਜੀ ਕਰਦਾ ਆਤਮ ਹੱਤਿਆ ਕਰ ਲਾਂ। ਤਰਨ ਤਾਰਨ ਲਾਗੇ ਇੱਕ ਖਬਰ ਆਈ, ਇੱਕ ਪਿਓ ਨੇ ਆਪਣਾ ਬੱਚਾ ਮਾਰਿਆ। ਉਹਦੀ ਇੰਟਰਵਿਊ ਮੈਂ ਸੁਣਦਾ ਸੀ, ਕਹਿੰਦਾ ਸੀ ਮੈਨੂੰ ਪਤਾ ਨਹੀਂ ਕੀ ਹੋ ਗਿਆ ਲੋਗੋ, ਮੇਰੇ ਮਨ ਚ ਆਇਆ ਮੈਂ ਦਿਹਾੜੀਆਂ ਕਰਦਾ ਬੁੱਢਾ ਹੋ ਚੱਲਿਆ, ਮੇਰਾ ਪੁੱਤ ਵੀ ਦਿਹਾੜੀਆਂ ਕਰੂ, ਤੇ ਮੈਂ ਮਾਰ ਹੀ ਦਿੱਤਾ। ਗੁਰੂ ਰਾਮਦਾਸ ਪਾਤਸ਼ਾਹ ਦਾ ਜੀਵਨ ਪਿਆਰਿਓ ਜਿਹੜਾ ਸੁਣ ਲੂਗਾ ਨਾ, ਮੇਰੇ ਖਿਆਲ ਦੇ ਵਿੱਚ ਹੈ ਵੀ ਉਹਦੀ ਜ਼ਿੰਦਗੀ ਚੋਂ ਦੁੱਖ ਖੰਭ ਲਾ ਕੇ ਉੱਡ ਜਾਣੇ। ਤੁਸੀਂ ਸਾਰੇ ਬੈਠੇ ਹੋ, ਅੱਜ ਸਮਾਜ ਦੁਖੀ ਹੈ, ਨਾਨਕ ਦੁਖੀਆ, ਸਾਰਿਆਂ ਦੀਆਂ ਚੀਕਾਂ ਨਿਕਲੀਆਂ ਪਿਆਰਿਓ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਾਰੇ ਦੁਖੀ, ਇੱਕ ਸੁਖੀ ਰੱਬ ਦੇ ਦਾਸ। ਰੱਬ ਦਾ ਪਿਆਰਾ ਕਿਤੇ ਹੱਸ ਲੈਂਦਾ, ਕਿਤੇ ਬੇਪਰਵਾਹੀ ਦੇ ਗੀਤ ਗਾਉਂਦਾ ਨਹੀਂ, ਤੇ ਸਭ ਨੂੰ ਪੁੱਛ ਲਓ ਕੋਈ ਵੀ ਇਦਾਂ ਦਾ ਨਹੀਂ ਨਿਕਲਣਾ ਏਡੇ ਪੰਡਾਲ ਚੋਂ ਜਿਹੜਾ ਬਾਂਹ ਖੜੀ ਕਰਕੇ ਕਵੇ ਮੈਂ ਸਾਰੇ ਪਾਸਿਓਂ ਸੁਖੀ ਹਾਂ। ਬਾਬੇ ਨਾਨਕ ਨਾਲ ਸ਼ਰਤ ਲਾ ਲਈ ਸੀ ਮਰਦਾਨੇ ਨੇ, ਕਹਿੰਦਾ ਬਾਬਾ ਤੂੰ ਪੰਕਤੀ ਤੇਰੀ ਕਹਿੰਦੀ ਆ ਇਦਾਂ ਨਹੀਂ ਹੋ ਸਕਦਾ ਸਾਰੇ ਦੁਖੀ ਹੋਣ। ਮਹਾਰਾਜ ਕਹਿੰਦੇ ਤੂੰ ਲੱਭ ਕੇ ਵਿਖਾ ਦੇ। ਬੜਾ ਲੱਭਿਆ ਸੀ ਉਹਨੇ ਵੀ, ਪਰ ਜਿੱਥੇ ਜਾਵੇ ਕੋਈ ਨਾ ਕੋਈ ਖਰਾਬੀ ਨਿਕਲਦੀ ਜ਼ਰੂਰ ਏ। ਮਹਾਰਾਜ ਕਹਿੰਦੇ ਡਿੱਠੇ ਸਭੇ ਥਾਵ। ਧੰਨ ਗੁਰੂ ਰਾਮਦਾਸ ਦੇ ਘਰ ਜਾਂਦੇ ਆ ਨਾ, ਉਹਦੇ ਬੂਹੇ 'ਚ ਲਿਖਿਆ ਹੁੰਦਾ ਏ ਵੀ ਸਾਰੇ ਜਗ੍ਹਾ ਘੁੰਮ ਲਈਆਂ ਪਰ ਤੇਰੇ ਵਰਗਾ ਨਹੀਂ ਮਿਲਿਆ। ਇੱਕ ਹੋਰ ਪੰਕਤੀ ਲਿਖੀ ਹੁੰਦੀ, ਡਿੱਠਾ ਸਭ ਸੰਸਾਰ ਸੁੱਖ ਨਾ, ਤੇ ਨਾਮ ਜਪਦਾ ਨਹੀਂ ਕੋਈ, ਕੋਈ ਨਹੀਂ ਜਪਦਾ। ਮੈਂ ਕਿਹੜਾ ਜਪਦਾ, ਤੁਹਾਨੂੰ ਹੀ ਕਹੀ ਹੋਣਾ, ਆਖੋ ਸਤਨਾਮ। ਨਾਮ ਜਪੋਗੇ ਨਾ ਬੜਾ ਕੁਝ ਮਿਲਣਾ। ਸੇਵਾ ਤੇ ਸਿਮਰਨ ਦੋ ਚੀਜ਼ਾਂ ਜੀਹਤੋਂ ਮੰਗਤੇ ਸ਼ਾਹ ਬਣਦੇ ਆ, ਅੰਨਿਆਂ ਨੂੰ ਨੇਤਰ ਮਿਲਦੇ ਆ ਤੇ ਮੇਰੇ ਵਰਗੇ ਮੂਰਖ ਕਥਾਵਾਚਕ ਬਣ ਜਾਂਦੇ ਆ। ਇਹ ਘਰ ਇਦਾਂ ਦਾ ਜੀ। ਸੋ ਭਾਗਾਂ ਵਾਲਿਓ ਧਿਆਨ ਦਿਓ, ਹੁਣ ਲੜੀ 'ਚ ਆਪਾਂ ਚੱਲਣਾ ਹੈ ਲਾਹੌਰ ਦੀ ਧਰਤੀ ਤੋਂ ਤੇ ਗੁਰੂ ਰਾਮਦਾਸ ਦੇ ਘਰ ਦਾ ਦਰਸ਼ਨ ਕਰਾ ਕੇ ਖਿਮਾ ਮੰਗਣੀ ਆ।
ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਅੱਜ ਆਪਾਂ ਮਾਯੂਸ ਹਾਂ ਜ਼ਿੰਦਗੀ ਚੋਂ, ਭਾਵੇਂ ਕੋਈ ਸੌ ਕਿੱਲੇ ਵਾਲਾ ਤੇ ਕੋਈ ਦੋ ਵਾਲਾ, ਕਿਸੇ ਦੀ ਮਰਲਾ ਬਣੀ, ਪਰ ਮਹਾਰਾਜ ਕਹਿੰਦੇ ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੇ ਦੋ ਵਿਵਸਥਾ, ਤੇ ਜੋ ਮੁਕਤਾ ਸੋਈ ਸੁਹੇਲਾ। ਕਹਿੰਦੇ ਜਿਹੜਾ ਵਿਚਲਾ ਜਿਹਾ ਬੰਦਾ ਨਾ ਵੀ ਬਸ ਆਪਦੀ ਦਿਹਾੜੀ ਕਰ ਲਈ ਤੇ ਪ੍ਰਸ਼ਾਦਾ ਛਕ ਲਿਆ, ਉਹਦੇ ਕੋਲ ਸੁੱਖ ਹੈਗਾ, ਤੇ ਬਾਕੀ ਤੇ ਸਾਰੇ ਪਾਸੇ ਹਾਏ ਹਾਏ ਦੀ ਆਵਾਜ਼ ਆਉਂਦੀ ਹੈ। ਤਾਂ ਕਰਕੇ ਮੇਰੇ ਪਾਤਸ਼ਾਹ ਦਾ ਸ਼ਬਦ ਵੀਰ ਜੀ ਹੋਣਾ ਕੀਰਤਨ ਕੀਤਾ, ਰੱਬੀ ਰਬਾਬ ਜਾਂ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ, ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਸੁੱਟਿਆ, ਪੱਕੇ ਮੋਮਨ ਬਣੇ ਈਮਾਨ ਵਾਲੇ, ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ, ਦਿਲ ਪਰਬਤਾਂ ਨਾਲ। ਲੇਹ ਲਦਾਖ ਦੀ ਧਰਤੀ ਤੇ ਗੁਰਦੁਆਰਾ ਬੜਾ ਸੋਹਣਾ, ਗੁਰੂ ਨਾਨਕ ਤੇ ਪੱਥਰ ਸੁੱਟਦਾ। ਗੁਰੂ ਨਾਨਕ ਦੇ ਹਿਰਦੇ ਦੀ ਕੋਮਲਤਾ ਵੇਖੋ, ਪੱਥਰ ਨੂੰ ਪਿਘਲਾਤਾ, ਪੱਥਰ ਨੂੰ। ਆ ਸਾਡੇ ਅੰਦਰ ਪਤਾ ਨਹੀਂ ਕਿਹੜਾ ਪੱਥਰ ਆ, ਕਿੰਨੇ ਪਾਠ ਹੁੰਦੇ ਪਿੰਡ 'ਚ, ਕੀਰਤਨ ਕਥਾ, ਇਹ ਪੱਥਰ ਨਹੀਂ ਪਿਘਲਦੇ, ਆਖੋ ਸਤਨਾਮ। ਇਹ ਉਦਾਂ ਦੇ ਰਹਿ ਜਾਂਦੇ ਆ। ਤੋ ਕਹਿੰਦੇ ਸੀਨੇ ਪਰਬਤਾਂ ਦੇ ਖਿੱਚ ਪੈ ਗਈ ਬਾਬੇ ਨਾਨਕ ਦੀ ਰਬਾਬ ਸੁਣ ਕੇ। ਕੀ ਅਸਰ ਹੋਇਆ? ਕਹਿੰਦੇ ਰੱਬੀ ਰਬਾਬ ਜਾਂ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ, ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਸੁੱਟਿਆ, ਪੱਕੇ ਮੋਮਨ ਬਣੇ ਈਮਾਨ ਵਾਲੇ, ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ, ਦਿਲ ਪਰਬਤਾਂ ਨਾਲ ਟਕਰਾਣ ਵਾਲੇ, ਚਸ਼ਮੇ ਫੁੱਟ ਪਏ ਅੰਮ੍ਰਿਤ ਦੇ ਪੱਥਰਾਂ ਚੋਂ, ਜਗਤ ਜਲੰਦੇ ਨੂੰ ਠੰਡ। ਇਸ ਕਰਕੇ ਉਹ ਰਬਾਬ ਪਹਿਲੀ ਵਾਰੀ ਇਸ ਧਰਤੀ ਤੇ ਵੱਜੀ ਜਿੱਥੇ ਆਪਾਂ ਬੈਠੇ ਸਾਰੇ, ਗੱਜ ਕੇ ਆਖੋ ਸਤਨਾਮ। ਤੇ ਤੁਸੀਂ ਸਾਰਿਆਂ ਨੇ ਸ਼ਬਦ ਪੜ੍ਹਿਆ ਗੁਰੂ ਰਾਮਦਾਸ ਪਿਤਾ ਜੀ ਦਾ, ਸਾ ਧਰਤੀ ਪਈ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਇਸ ਧਰਤੀ ਤੇ ਪਾਤਸ਼ਾਹ ਬੈਠੇ। ਜਿਸ ਗੁਰੂ ਰਾਮਦਾਸ ਦੀ ਜੀਵਨ ਕਥਾ ਆਰੰਭ ਹੋ ਰਹੀ ਹੈ, ਦਾਸ ਗੁਰਦੁਆਰਾ ਬੌਲੀ ਸਾਹਿਬ ਡੱਲਾ ਤੇ ਭਾਈ ਪਾਰੋ ਜੀ ਪਰਮਹੰਸ, ਜਿਨ੍ਹਾਂ ਨੇ ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਜਿਹੜਾ ਸਿੱਖ ਇਤਿਹਾਸ ਦਾ ਗੋਇੰਦਵਾਲ ਸਾਹਿਬ ਗੱਡਿਆ ਸੀ। ਉਦੋਂ ਬਾਅਦ ਚ ਦੋ ਨਿਸ਼ਾਨ ਸਾਹਿਬ ਸੋਲਾਂ ਸੌ ਛੇ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਕਾਲ ਤਖਤ ਤੇ ਕੇਸਰੀ ਰੰਗ ਦੇ, ਤੀਜਾ ਨਿਸ਼ਾਨ ਸਾਹਿਬ ਫਿਰ ਸੋਲਾਂ ਸੌ ਨੜਿਨਵੇਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੱਡਿਆ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅੱਜ ਕਈ ਪ੍ਰਚਾਰਕ ਕਹਿੰਦੇ ਨਿਸ਼ਾਨ ਸਾਹਿਬ ਨੂੰ ਮੱਥਾ ਨਾ ਟੇਕੋ, ਮਨ ਮਤ ਆਓ। ਕਿਉਂ ਨਾ ਟੇਕੀਏ? ਦੇਸ਼ ਦਾ ਤਿਰੰਗਾ ਤੇ ਹਰ ਵਾਰੀ ਪ੍ਰਾਈਮ ਮਿਨਿਸਟਰ ਆਉਂਦਾ ਏ, ਫੁੱਲਾਂ ਦੀ ਟੋਕਰੀ ਲਿਆਉਂਦਾ ਤੇ ਸਲੂਟ ਮਾਰਦਾ ਕਿ ਦੇਸ਼ ਦੀ ਨਿਸ਼ਾਨ ਹੈ। ਤੁਸੀਂ ਜਿਸ ਨਿਸ਼ਾਨ ਸਾਹਿਬ ਨੂੰ ਡੇਗਣ ਦੀ ਗੱਲ ਕਰਦੇ, ਇੱਕ ਸੌ ਛਿਹੱਤਰ ਦੇਸ਼ਾਂ ਦੇ ਵਿੱਚ ਇਹ ਨਿਸ਼ਾਨ ਝੁਲਦਾ ਏ। ਬਾਬਾ ਫਤਿਹ ਸਿੰਘ ਸਾਹਿਬ ਨੇ, ਬਾਬਾ ਜ਼ੋਰਾਵਰ ਸਾਹਿਬ ਨੇ ਬਚਨ ਕੀਤੇ ਸੀ ਜੋਤੀ ਸਰੂਪ ਕਹਿੰਦੇ ਸੂਬਾ ਕਹਿੰਦਾ ਪੱਗ ਲਾਹ ਦਿਓ, ਚੱਕਰ ਲਾਹ ਦਿਓ, ਕਲਗੀ ਲਾਹ ਦਿਓ। ਤੇ ਬਾਬਾ ਜੀ ਕਹਿੰਦੇ ਸਾਡਾ ਨਿਸ਼ਾਨ ਹੈ ਦਮਾਲਾ ਫਰਲੇ ਵਾਲਾ, ਨਿਹੰਗ ਸਿੰਘ ਬੰਨ੍ਹਦੇ, ਉਹਦਾ ਉੱਪਰ ਫਰਲਾ ਹੁੰਦਾ, ਉਹ ਨਿਸ਼ਾਨ ਹੈ। ਕਹਿੰਦੇ ਜੇ ਨਿਸ਼ਾਨ ਡਿੱਗ ਪਿਆ ਕੌਮ ਡਿੱਗ ਪੈਂਦੀ ਹੈ, ਇਹ ਸਾਡਾ ਨਿਸ਼ਾਨ ਰਹਿੰਦੀ ਦੁਨੀਆ ਤੱਕ ਝੁੱਲਣਾ। ਕਹਿਣ ਲੱਗੇ ਕਿੱਥੇ ਝੁੱਲਣਾ ਏ? ਕਹਿੰਦੇ ਦੁਨੀਆ ਦੇ ਕੋਨੇ-ਕੋਨੇ 'ਚ ਇਹ ਸ਼ਹੀਦਾਂ ਦਾ ਨਿਸ਼ਾਨ ਝੁੱਲਣਾ ਏ, ਰਹਿੰਦੀ ਦੁਨੀਆ ਤੱਕ ਝੁੱਲਣਾ ਏ, ਯਾਦ ਰੱਖਿਓ। ਕਹਿੰਦੇ ਪੁੱਤਰੋ ਤੁਹਾਡੀਆਂ ਗੱਲਾਂ ਹੀ ਰਹਿ ਜਾਣੀਆਂ, ਤੁਸੀਂ ਨਿੱਕੇ ਜਿਹੇ ਹੈਗੇ ਗੱਲਾਂ ਹੀ ਕਰੀ ਜਾਂਦੇ, ਜਿੱਦਾਂ ਸਾਨੂੰ ਕੋਈ ਕਹਿ ਦੇ ਕਥਾ ਕੀਰਤਨ ਗੱਲਾਂ ਨਹੀਂ ਪਿਆਰਿਓ, ਲੋਕ ਜਾਣੈ ਇਹੋ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਕਹਿੰਦੇ ਪੁੱਤ ਗੱਲਾਂ ਰਹਿ ਜਾਣੀਆਂ, ਕਿਹੜੇ ਨਿਸ਼ਾਨ ਝੁੱਲਣੇ ਐ? ਬਾਬਾ ਫਤਿਹ ਸਿੰਘ ਦੇ ਇਤਿਹਾਸ ਦੇ ਬਚਨ ਹੈ, ਕਹਿੰਦੇ ਫਿਰ ਮਿੰਤੀ ਕਰ ਲਿਓ, ਜਿੰਨੀ ਉੱਚੀ ਸਾਡੀਆਂ ਬੋਟੀਆਂ ਉੱਡਣੀਆਂ ਸ਼ਹੀਦਾਂ ਦੀਆਂ, ਓਡੇ ਓਡੇ ਨਿਸ਼ਾਨ ਸਭ ਝੁੱਲਣੇ ਆ। ਪਿਆਰਿਓ ਆਪਣੇ ਨਿਸ਼ਾਨ ਨੂੰ ਪਿਆਰ ਕਰਿਆ ਕਰੋ। ਇਤਿਹਾਸਕ ਗੁਰਦੁਆਰਿਆਂ 'ਚ ਥੜਾ ਸਾਹਿਬ ਦਾ ਇਸ਼ਨਾਨ ਹੁੰਦਾ ਜੀ, ਚੋਲੇ ਚੜ੍ਹਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੇ, ਆਪਣਾ ਨਿਸ਼ਾਨ ਆਪਣੀ ਪਹਿਚਾਣ ਹੈ। ਤੇ ਜਿਹੜੀਆਂ ਕੌਮਾਂ ਦਾ ਨਿਸ਼ਾਨ ਹੀ ਖਤਮ ਹੋ ਜੇ, ਉਹਦੀ ਪਛਾਣ ਕੀ ਰਹਿ ਜੂ? ਨਿਸ਼ਾਨ ਤੇ ਪਹਿਚਾਣ ਆ ਨਾ ਆਪਣੀ। ਇਸ ਕਰਕੇ ਭਾਗਾਂ ਵਾਲਿਓ ਜ਼ਿੰਦਗੀ ਦੇ ਵਿੱਚ ਨਿਸ਼ਾਨ ਨਾ ਗਵਾਚੇ। ਤੇ ਸ਼ਬਦ ਦਾ ਨਿਸ਼ਾਨ ਮਹਾਰਾਜ ਕਹਿੰਦੇ ਪਰਚਾ ਸ਼ਬਦ ਦਾ, ਪੂਜਾ ਅਕਾਲ ਦੀ ਤੇ ਦੀਦਾਰ। ਆਓ ਆਪਾਂ ਦੀਦਾਰ ਕੀਤੇ ਐ। ਧੰਨ ਮੇਰੇ ਪਾਤਸ਼ਾਹ ਦੀ ਰਬਾਬ ਦੀ ਬਾਣੀ ਨੇ ਸਾਰਿਆਂ ਦੇ ਹਿਰਦੇ ਮੋਹ ਲਏ। ਧੰਨ ਮੇਰੇ ਗੁਰੂ ਰਾਮਦਾਸ ਪਾਤਸ਼ਾਹ, ਜਿਨ੍ਹਾਂ ਦਾ ਖਜ਼ਾਨਾ ਅੱਜ ਇੰਨਾ ਖੁੱਲ੍ਹਾ, ਢਾਈ ਘੰਟੇ ਦਰਸ਼ਨਾਂ ਨੂੰ ਲੱਗ ਜਾਂਦੇ। ਆਖੋ ਸਤਨਾਮ। ਆਓ ਸਫ਼ਰ ਆਰੰਭ ਕਰਾ ਦਿਓ ਜੀ। ਮਹਾਰਾਜ ਜੀ ਦਾ ਸਫ਼ਰ ਸ਼ੁਰੂ ਹੋਇਆ, ਹਮ ਰੁਲਤੇ ਫਿਰਤੇ ਤੇ ਮੁਕਾਮ ਕਿੱਥੇ ਜਾ ਕੇ ਮਿਲਿਆ? ਬੈਠਾ ਸੋਢੀ ਪਾਤਸ਼ਾਹ ਰਾਮਦਾਸ। ਇਹ ਕਿੱਦਾਂ ਜਾਂਦੇ ਨੇ ਆਪਣੇ ਸਫ਼ਰ ਦੇ ਵਿੱਚ? ਪੰਦਰਾਂ ਸੌ ਚੌਂਤੀ ਨੂੰ ਆਗਾਜ਼ ਹੋ ਗਿਆ। ਉਸ ਸ਼ਹਿਰ 'ਚ ਆਗਾਜ਼ ਹੋਇਆ ਜਿਹਦਾ ਨਾਮ ਹੈ ਲਾਹੌਰ ਸ਼ਹਿਰ, ਜ਼ਹਿਰ ਕਹਿਰ ਸਵਾ। ਤੇ ਮੁਕਾਮ ਕਿੱਥੇ? ਅੰਮ੍ਰਿਤਸਰ, ਜਿੱਥੇ ਅੜਤਾਲੀ ਘੰਟੇ ਸਿਫਤ ਹੁੰਦੀ ਆ। ਸਾਰੇ ਗੁਰਦੁਆਰੇ ਬੰਦ ਹੋ ਜਾਂਦੇ ਆ ਇਸ ਵੇਲੇ, ਗੁਰੂ ਰਾਮਦਾਸ ਦਾ ਬੂਹਾ ਨਹੀਂ ਕਦੇ ਬੰਦ ਹੋ ਸਕਦਾ। ਆਖੋ ਸਕਦਾ। ਆਓ ਕਰੋ ਕਿਰਪਾ, ਸਾਰਿਆਂ ਦੀਆਂ ਮੁਸ਼ਕਲਾਂ ਦਾ ਹੱਲ ਅੱਜ ਇੱਥੇ ਹੋ ਜਾਣਾ, ਜਿਹੜੇ ਧਿਆਨ ਨਾਲ ਸੁਣਨਗੇ, ਕਿਉਂਕਿ ਇੱਥੇ ਆਨੰਦ ਹੈ। ਸਤਿਗੁਰੂ ਹਾਜ਼ਰ ਬੈਠੇ ਨੇ, ਸਿਰ ਤੇ ਹੱਥ ਰੱਖਣ। ਵਿਦਵਾਨ ਕਹਿੰਦਾ ਇਹ ਆਦ ਜੁਗਾਦ ਦੀ ਜੋਤੀ ਏ, ਇਸ ਦਾ ਵੀ ਅਜਬ ਨਜ਼ਾਰਾ ਏ। ਅਮਰੀਕਾ ਵਿੱਚ ਨਾਸਾ ਦੀ ਲਾਇਬ੍ਰੇਰੀ 'ਚ ਸੱਤਵੀਂ ਮੰਜ਼ਿਲ ਤੇ ਮੇਰੇ ਬਾਪੂ ਦਾ ਪ੍ਰਕਾਸ਼ ਕੀਤਾ ਗੋਰਿਆਂ। ਗੋਰੇ ਕਿਸੇ ਨੂੰ ਨਹੀਂ ਮੰਨਦੇ ਜੇ, ਸ਼ਬਦ ਨੂੰ ਮੰਨਣ ਲੱਗ ਪਏ। ਦਮਾਲੇ ਬੱਧੇ, ਉੱਪਰ ਦੀ ਕਿਰਪਾਨਾਂ, ਗੁਸਤਾਖੀ ਮਾਫ। ਪਹਿਲੀ ਗੱਲ ਤੇ ਸਾਡੇ ਕੋਈ ਸਿੰਘ ਸਾਜਦਾ ਨਹੀਂ, ਇਹ ਸ਼ਬਦ ਪਤਾ ਨਹੀਂ ਕਿੱਥੋਂ ਸਿੱਖਿਆ। ਕਹਿੰਦੇ ਜੀ ਅੰਦਰ ਸਾਫ਼ ਹੋਣਾ ਚਾਹੀਦਾ।
ਪਤਾ ਨਹੀਂ ਕਿਹੜੀ ਸਰਫ ਪੀ ਕੇ ਜੰਮੇ ਆ। ਕਹਿੰਦੇ ਅੰਦਰ ਸਾਫ਼ ਹੋਣਾ ਚਾਹੀਦਾ, ਮਨ ਸਾਫ਼ ਹੋਣਾ ਚਾਹੀਦਾ। ਮਸਕੀਨ ਸਾਹਿਬ ਕਹਿੰਦੇ ਕਈ ਬੰਦੇ ਗੁਰਦੁਆਰੇ ਦੇ ਬਾਹਰ ਰਹਿਣਗੇ, ਕਹਿੰਦੇ ਵਾਹਿਗੁਰੂ ਸਾਡਾ ਮਨ ਨਹੀਂ ਸਹੀ, ਅਸੀਂ ਮੱਥਾ ਨਹੀਂ ਟੇਕਣਾ। ਤੇ ਉਹ ਕਹਿੰਦੇ ਆ ਵੀ ਜਿਹਦਾ ਮਨ ਸਹੀ ਆ ਮੱਥਾ ਉਹ ਟੇਕੇ, ਕਹਿੰਦੇ ਸਹੀ ਕਿੱਥੋਂ ਕਰਾਉਣਾ? ਮਨ ਸਾਫ਼ ਹੋਣਾ ਹੀ ਗੁਰਦੁਆਰੇ ਹੋਏ ਸੋਝੀ, ਹੋਰ ਕਿਹੜੇ ਬਾਪੂ ਤੋਂ ਮਨ ਸਾਫ਼ ਕਰਾਉਣਾ ਹੈ? ਅਸੀਂ ਵਾਹਿਗੁਰੂ ਅੰਦਰ ਨਹੀਂ ਜਾਣਾ, ਸਾਡਾ ਮਨ ਨਹੀਂ ਸਹੀ। ਜਿਹਦਾ ਮਨ ਸਹੀ ਉਹ ਅੰਦਰ ਜਾਵੇ। ਉਹ ਭਲਿਓ ਮਨ ਸਹੀ ਹੋਣਾ ਹੀ ਗੁਰੂ ਦੇ ਚਰਨਾਂ 'ਚ ਆ ਕੇ। ਵੱਡਿਆਂ ਵੱਡਿਆਂ ਦੇ ਮਨ ਵਿਗੜੇ ਸੀ, ਰਸਤੇ ਪਾਇਆ ਸੀ ਕੌਡੇ ਜੇ ਰਾਖਸ਼ਾਂ ਨੂੰ, ਸੱਜਣ ਠੱਗ ਜਾਏ ਸੇਵਾਦਾਰ ਹੋ ਗਏ। ਜਿਨ੍ਹਾਂ ਸੁਣਿਆ ਬਾਣੀ ਨੂੰ ਮਨ ਚਿੱਤ ਲਾ ਕੇ, ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਤੇ ਮੇਰੇ ਪਾਤਸ਼ਾਹ ਦੀ ਦਿਆਲਤਾ ਹੈ, ਅੱਜ ਕਰੀਬ ਕਰੀਬ ਪੰਜਾਹ ਲੱਖ ਦੇ ਕਰੀਬ ਗੋਰੇ ਲੋਕ ਜਿਹੜੇ ਨੇ ਉਹ ਬਾਣੀ ਕੀਰਤਨ ਤੇ ਬਾਣੇ ਨਾਲ ਰੰਗੇ ਗਏ। ਤੇ ਜਿਨ੍ਹਾਂ ਦਾ ਇਹ ਘਰ ਸੀ ਉਹਨਾਂ ਨੂੰ ਪਤਾ ਹੀ ਕੋਈ ਨਹੀਂ। ਉਹ ਇਹੋ ਕਹੀ ਜਾਂਦੇ, ਕਹਿੰਦੇ ਨਹੀਂ ਜੀ ਅੰਦਰ ਸਹੀ ਚਾਹੀਦਾ, ਅੰਦਰ ਸਹੀ ਬਾਣੀ ਨੇ ਕਰਨਾ। ਇਹ ਆਦ ਜੁਗਾਦ ਦੀ ਜੋਤੀ ਏ, ਇਸ ਦਾ ਵੀ ਅਜਬ ਨਜ਼ਾਰਾ ਏ। ਇੱਕ ਸਫੇ ਤੇ ਨਾਨਕ ਬੈਠਾ ਏ, ਦੂਜੇ ਰਵਿਦਾਸ। ਇੱਕ ਸਫੇ ਤੇ ਨਾਨਕ, ਦੂਜੇ ਰਵਿਦਾਸ। ਇੱਥੇ ਸੋਹਣੇ ਵਾਂਗੂ ਉਗਲੀਆਂ, ਇੱਥੇ ਸੋਹਣੇ ਵਾਂਗੂ ਉਗਲੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ। ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਜੈ ਪਾਕ ਉਮੀਦ ਦੀਆਂ। ਇੱਥੇ ਕਲੀਆਂ ਬਣ ਕੇ ਸਦਨੇ ਜੈ ਪਾਕ, ਇੱਥੇ ਰੱਬ ਬਰਾਬਰ ਦਰਜਾ ਏ। ਇੱਥੇ ਰੱਬ ਬਰਾਬਰ ਸਨਮਾਨ ਕਬੀਰ ਜੁਲਾਹੇ ਨੂੰ। ਇੱਥੇ ਨਾਮਦੇਵ ਕੋਈ ਛਿੰਬਾਏ, ਤੁਰ ਗਿਆ ਈ ਖੱਟ ਕੇ ਲਾਹੇ ਨੂੰ। ਇੱਥੇ ਨਾਮਦੇਵ ਕੋਈ ਤੁਰ ਗਿਆ ਈ ਖੱਟ ਕੇ, ਇੱਥੇ ਸੈਣ ਨਾਈ ਵੀ ਉਧਰ ਗਿਆ। ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਾ ਰਹੇ ਤੁਹਾਨੂੰ। ਉਦਾਂ ਤੇ ਔਖੇ ਆ, ਕਰਮਾਂ ਵਾਲਿਓ ਬੜੀ ਮਿਹਨਤ ਲੱਗਦੀ ਆ। ਮਸਕੀਨ ਸਾਹਿਬ ਜੀ ਬਹੱਤਰ ਬਹੱਤਰ ਘੰਟੇ ਇੱਕ ਓੰਕਾਰ ਤੇ ਬੋਲ ਕੇ, ਬੜਾ ਅਕੱਥ ਹੈ ਮੇਰਾ ਬਾਪੂ। ਮੈਂ ਅੱਖਰ ਯਾਦ ਕੀਤੇ, ਮੈਨੂੰ ਵਧੀਆ ਲੱਗੇ, ਸਕੂਨ ਮਿਲਦਾ ਮੈਨੂੰ, ਤੇ ਮੈਂ ਉਹ ਚੀਜ਼ ਹੀ ਕਰਦਾ ਜਿਹਦੇ ਨਾਲ ਮੈਨੂੰ ਸਕੂਨ ਮਿਲੇ। ਬੌਲੀ ਸਾਹਿਬ ਵੀ ਕਈ ਕਹਿੰਦੇ ਕੱਚੀ ਬਾਣੀ ਪੱਕੀ, ਮੈਂ ਕਿਹਾ ਅਸੀਂ ਤੇ ਆਪ ਕੱਚੇ ਆ, ਤੇ ਸਿੱਧੀ ਪੱਕਾ ਇੱਕੋ ਹੀ ਆ, ਸੱਚਾ ਵੀ ਇੱਕੋ ਹੀ ਆ ਤੇ ਸੁੱਚਾ ਵੀ ਇੱਕੋ ਹੀ ਆ, ਬਾਕੀ ਸਭ ਥੱਲੇ।
ਹੂੰ ਇਹ ਕੱਚੀ ਉਹ ਪੱਕੀ ਆ, ਰੱਬ ਦੀ ਯਾਦ ਤੇ ਆਉਣੀ ਚਾਹੀਦੀ ਹੈ ਨਾ। ਹੈ ਰੱਬ ਦੀ ਯਾਦ ਨਾਲ ਜੁੜੋ। ਜਿਹੜੀ ਚੀਜ਼ ਰੱਬ ਦੀ ਯਾਦ ਲਿਆ ਦੇ ਉਹ ਪੱਕੀ ਹੁੰਦੀ ਆ, ਜਿਹੜੀ ਦੂਰ ਕਰਦੇ ਉਹ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਜਿਹੜੀ ਇਤੋਂ ਤੋੜਦੀ ਆ, ਉਦੋਂ ਧੀਰ ਮੱਲ ਵਰਗੇ, ਹੋਰ ਜਿਹੜੇ ਮਿਹਰਬਾਨ ਵਰਗੇ, ਰਾਮ ਰਾਏ ਵਰਗੇ, ਜਿਨ੍ਹਾਂ ਨੇ ਕਿੰਨੇ ਗ੍ਰੰਥ ਲਿਖੇ ਸੀ, ਮਹਾਰਾਜ ਨੇ ਆਖਿਆ ਨਾ ਨਾ। ਕਈ ਸਿੰਘ ਪੁੱਛਦੇ ਬਾਬਾ ਜੀ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਤੇ ਅੱਠਵੇਂ ਪਾਤਸ਼ਾਹ ਨੇ ਬਾਣੀ ਨਹੀਂ ਉਚਾਰੀ। ਬੜਾ ਰੌਲਾ ਪੈਂਦਾ ਗੁਰੂ ਗ੍ਰੰਥ ਸਾਹਿਬ 'ਚ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਤੇ ਜਾਪ ਸਾਹਿਬ ਨਹੀਂ ਪੜ੍ਹਨਾ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਗੁਰੂ ਹਰਗੋਬਿੰਦ ਸਾਹਿਬ ਨਹੀਂ ਹੈਗੇ, ਗੁਰੂ ਹਰਿ ਰਾਏ ਸਾਹਿਬ ਨਹੀਂ ਹੈਗੇ, ਗੁਰੂ ਹਰਿਕ੍ਰਿਸ਼ਨ। ਓਏ ਇਸ ਤਰ੍ਹਾਂ ਨਾ ਪੰਗਾ ਲੈ ਲਿਓ, ਏ ਬਾਪੂ ਬਾਜਾਂ ਵਾਲੇ ਨਾਲ ਬਹੁਤੇ ਲੱਗਦੇ, ਆਖੋ ਸਤਨਾਮ। ਜੇ ਬਾਪੂ ਬਾਜਾਂ ਵਾਲੇ ਨਾਲ ਗੁੱਸਾ ਗਿਲਾ ਵਾ ਤੇ ਫਿਰ ਸ੍ਰੀ ਸਾਹਿਬ ਕਾਹਤੋਂ ਲਈ ਫਿਰਦੇ? ਜਾਂ ਤਾਂ ਗਾਤਰਾ ਲਾ ਦਿਓ, ਫਿਰ ਵੇਖਿਓ ਤੁਹਾਨੂੰ ਪੰਡਾਲ ਚ ਆਉਣ ਦਊ ਕੋਈ। ਇਹ ਸਾਡੇ ਪਿਓ ਦੇ ਤੋਹਫੇ ਆ। ਵੀਰ ਜੀ ਕਹਿ ਰਹੇ ਸੀ ਅੰਮ੍ਰਿਤ ਬਾਰੇ ਪ੍ਰੇਰਿਓ ਹਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਸ੍ਰੀ ਸਾਹਿਬ ਜਿਹੜੀ ਨਾ ਇਹ ਗਵਾਈ ਨਹੀਂ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼ ਤਖਤਾਂ ਤੇ ਇਹ ਸ੍ਰੀ ਸਾਹਿਬਾਂ ਅੱਗੇ ਆ। ਇੱਕ ਮਿੰਟ ਮੈਂ ਪੜ੍ਹਦਾ, ਮੈਂ ਕਿਹਾ ਗਿਆਨੀ ਗੁਲਾਬ ਸਿੰਘ ਜੀ ਨੇ ਸ਼ਬਦ ਗਾਇਆ ਹੀ ਆ ਰਹੇ, ਉਹ ਵੀ ਮੇਰੇ ਮਗਰ ਹੀ ਆਉਣਾ ਉਹਨਾਂ। ਉਹਨਾਂ ਦੀ ਇੱਕ ਦਿਲ ਨੂੰ ਧੂਹ ਪਾਉਂਦੀ ਤਰਜ਼ ਹੈ, ਮੈਂ ਕੋਸ਼ਿਸ਼ ਕਰਨੀ, ਆਪਾਂ ਲੰਮਾ ਨਹੀਂ ਜਾਣਾ, ਤੁਸੀਂ ਬੋਲਦੇ ਹੋ। ਜਦੋਂ ਮਾਛੀਵਾੜੇ ਮਾਨ ਸਿੰਘ ਮਿਲਿਆ ਨਾ ਬਾਜਾਂ ਵਾਲੇ ਨੂੰ, ਜਿਨ੍ਹਾਂ ਨੂੰ ਜਾਪ ਸਾਹਿਬ ਕੌੜਾ ਲੱਗਦਾ, ਲਾਈਵ ਚੱਲਦਾ, ਆਪਾਂ ਤਾਂ ਸਿੱਧੇ ਬਾਪੂ ਦੇ ਆ। ਸਾਨੂੰ ਆਪਣਾ ਰੂਪ ਦੇ ਗਿਆ ਕੋਈ ਤੇ ਗੁਰੂ ਗੋਬਿੰਦ ਸਿੰਘ। ਕੋਈ ਗੱਡੀ ਦੇ ਦੂ, ਕੋਠੀ ਦੇ ਦੂ, ਸੋਨਾ ਚਾਂਦੀ ਦੇ ਦੂ, ਪਰ ਆਪਣਾ ਸਰੂਪ ਨਹੀਂ ਜੇ ਦਿੰਦਾ। ਜੇ ਕਿਸੇ ਨੇ ਸਰੂਪ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਨੇ। ਭਾਈ ਮਾਨ ਸਿੰਘ ਨੇ ਆਖਿਆ ਵੀ ਆ ਜਿਹੜੀ ਸ੍ਰੀ ਸਾਹਿਬ ਮਹਾਰਾਜ ਜੱਫੀ ਪਾ ਕੇ ਨਾ ਇਦਾਂ ਛਾਤੀ ਨਾਲ ਮਾਛੀਵਾੜੇ ਦੇ ਚੱਲ ਜਿਓ, ਇੱਥੇ ਬੈਠੇ ਬੈਠੇ ਹੀ, ਤੇ ਉਹਨਾਂ ਛਾਤੀ ਨਾਲ ਲਾਈ। ਤੇ ਸਿੰਘ ਸਾਹਿਬ ਨੇ ਪੁੱਛਿਆ, ਸਤਿਗੁਰੂ ਜਿਹੜੇ ਛਾਤੀ ਨਾਲ ਲਾਉਣ ਵਾਲੇ ਪੁੱਤ ਸੀ ਉਹ ਤੇ ਨਦੀਆਂ 'ਚ ਰੋੜ ਤੇ। ਬੋਲੋ ਵਾਹਿਗੁਰੂ। ਜਿਹੜੇ ਮਾਂ ਪਿਓ ਨੂੰ ਗਲ ਨਾਲ ਲਾਉਣਾ ਸੀ ਉਹ ਇੱਕ ਦੋ ਥਾਵਾਂ ਤੇ ਸੰਸਕਾਰ ਤੇ ਮਾਂ ਦਾ ਪਤਾ ਕੋਈ ਨਹੀਂ। ਓਏ ਦੁਨੀਆ ਦੇ ਆ ਮਾਲਕਾ, ਛਾਤੀ ਨਾਲ ਲਾਉਣੀ ਸੀ ਮਾਇਆ, ਉਹ ਵੀ ਨਦੀਆਂ 'ਚ ਰੋੜ ਆਇਆ। ਛਾਤੀ ਨਾਲ ਲਾਉਣੀ ਸੀ ਜਾਇਦਾਦ, ਉਹ ਵੀ ਆਨੰਦਪੁਰ ਵਸਦਾ ਛੱਡਤਾ। ਆ ਸ੍ਰੀ ਸਾਹਿਬ 'ਚ ਕੀ ਰੱਖਿਆ? ਬੋਲੋ ਵਾਹਿਗੁਰੂ। ਅੱਜ ਕਈ ਅੰਮ੍ਰਿਤਧਾਰੀ ਸਿੰਘ ਰਾਤ ਨੂੰ ਨਾ ਲਾ ਦਿੰਦੇ, ਗੁਸਤਾਖੀ ਮਾਫ, ਗਲਤੀ ਨਾ ਕਰਿਆ ਕਰੋ। ਰਾਤ ਨੂੰ ਮਰ ਗਏ ਤੇ ਫਿਰ ਮਹਾਰਾਜ ਦੇ ਇਤਿਹਾਸ 'ਚ ਮੈਂ ਬਾਹਰ ਨਹੀਂ ਜਾਂਦਾ, ਉਹਨਾਂ ਛਾਤੀ ਨਾਲ ਸ੍ਰੀ ਸਾਹਿਬ ਲਾਈ ਸੀ। ਤੇ ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ, ਇਹਨਾਂ ਨੇ ਪੁੱਛਿਆ ਮਹਾਰਾਜ ਇਹਨੂੰ ਇੰਨਾ ਪਿਆਰ ਕੀ ਕਰਦੇ, ਚੌਦਾਂ ਜੰਗ ਲੜ ਲਏ ਪਰੇ ਰੱਖਦੇ ਹੁਣ ਤੇ ਆਖੋ ਸਤਨਾਮ। ਮਹਾਰਾਜ ਕਹਿੰਦੇ ਜਿੱਦਣ ਇਹ ਪਰੇ ਚਲੇਗੀ ਨਾ, ਤੁਸੀਂ ਗੁਲਾਮ ਹੋ ਜਾਣਾ। ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹਿ ਧਰਮ ਚਲੈ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਤੁਸੀਂ ਤਾਂ ਭੇਡਾਂ ਬੱਕਰੀਆਂ ਵਾਂਗੂ ਕੁੱਟ ਖਾਓਗੇ। ਇਸ ਕਰਕੇ ਮਹਾਰਾਜ ਨੇ ਛਾਤੀ ਨਾਲ ਲਾਈ। ਤੇ ਵਿਦਵਾਨ ਕਹਿੰਦਾ ਚੰਨ ਮਾਤਾ ਗੁਜਰੀ ਦਾ ਸੁੱਤਾ, ਕੰਡਿਆਂ ਦੀ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ, ਸੀਨੇ ਨਾਲ ਜਦੋਂ ਚੰਨ ਮਾਤਾ ਗੁਜਰੀ ਦਾ ਸੁੱਤਾ, ਕੰਡਿਆਂ ਦੀ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ, ਸੀਨੇ ਨਾਲ ਜਦੋਂ ਯਾਦ ਪੁੱਤਰਾਂ।